ਪਾਇਲ ਦੇ ਇਤਿਹਾਸਕ ਗੁਰਦੁਆਰਾ ਸਾਹਿਬ ਚੋਲਾ ਸਾਹਿਬ ਵਿਖੇ ਪੰਥਕ ਮੀਟਿੰਗ ਹੋਣ ਤੋਂ ਰੋਕੀ ਗਈ। ਇੱਥੇ ਵਿਧਾਇਕ ਮਨਿੰਦਰ ਸਿੰਘ ਗਿਆਸਪੁਰਾ ਸੰਤ ਮਹਾਂਪੁਰਸ਼ਾਂ ਦੇ ਸਮੇਤ ਮੀਟਿੰਗ ਕਰਨ ਲਈ ਪਹੁੰਚੇ ਸਨ। ਮੈਨੇਜਰ ਨੇ ਮੀਟਿੰਗ ਕਰਨ ਤੋਂ ਰੋਕਿਆ। ਇਹ ਮੀਟਿੰਗ ਬੰਦੀ ਛੋੜ ਦਿਵਸ ਮੌਕੇ ਤੇ ਗਵਾਲੀਅਰ ਅੰਮ੍ਰਿਤਸਰ ਤੱਕ ਨਗਰ ਕੀਰਤਨ ਕੱਢਣ ਨੂੰ ਲੈ ਕੇ ਕੀਤੀ ਜਾਣੀ ਸੀ। ਹੁਣ ਮੀਟਿੰਗ ਦਾ ਸਥਾਨ ਬਦਲਣਾ ਪਿਆ। ਵਿਧਾਇਕ ਗਿਆਸਪੁਰਾ ਨੇ ਕਿਹਾ ਹੈ ਕਿ ਸ਼੍ਰੋਮਣੀ ਕਮੇਟੀ ਨੇ ਗੁਰੂ ਘਰਾਂ ਨੂੰ ਆਪਣੀ ਨਿੱਜੀ ਜਗੀਰ ਸਮਝ ਲਿਆ। ਅਕਾਲੀ ਦਲ ਦੇ ਇਸ਼ਾਰੇ ਤੇ ਉਹਨਾਂ ਨੂੰ ਮੀਟਿੰਗ ਕਰਨ ਤੋਂ ਰੋਕਿਆ ਗਿਆ। ਦੂਜੇ ਪਾਸੇ ਗੁਰਦੁਆਰਾ ਚੋਲਾ ਸਾਹਿਬ ਦੀ ਮੈਨੇਜਰ ਨੇ ਕਿਹਾ ਹੈ ਕਿ ਮੀਟਿੰਗ ਦੀ ਮਨਜ਼ੂਰੀ ਨਹੀਂ ਲਈ ਸੀ, ਇਸ ਕਰਕੇ ਉਹਨਾਂ ਨੂੰ ਰੋਕਿਆ ਗਿਆ। ਇਸ ਤੋਂ ਬਾਹਰ ਦੀ ਕੋਈ ਹੋਰ ਗੱਲ ਨਹੀਂ ਹੈ।
ਅੱਜ ਛੇਵੇਂ ਪਾਤਸ਼ਾਹ ਮੀਰੀ ਪੀਰੀ ਦੇ ਮਾਲਕ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਸਥਾਨ ਚੋਲਾ ਸਾਹਿਬ, ਜਿੱਥੇ ਗੁਰੂ ਸਾਹਿਬ ਦਾ ਸੁਸ਼ੋਭਿਤ ਹੈ, ਉਸ ਸਥਾਨ ਦੇ ਉੱਤੇ ਅੱਜ ਇਕੱਠ ਰੱਖਿਆ ਗਿਆ ਸੀਗਾ ਪੰਥਕ ਵਿਚਾਰਾਂ ਕਰਨ ਦੇ ਲਈ ਕਿ ਦੀਵਾਲੀ ਦਾ ਜੋ ਦਿਹਾੜਾ ਵਾ ਉਹ ਕਿਸ ਤਰੀਕੇ ਦੇ ਨਾਲ ਮਨਾਇਆ ਜਾਵੇ, ਕਿਉਂਕਿ ਗੁਰੂ ਆਪਾਂ ਸਿੱਖ ਸੰਗਤ ਇਹ ਗੱਲ ਵਿਚਾਰ ਕਰਦੀ ਆ ਕਿ ਜੋ ਦੀਵਾਲੀ ਆ, ਜਦੋਂ ਗੁਰੂ ਹਰਗੋਬਿੰਦ ਸਾਹਿਬ ਬਵੰਜਾ ਪਹਾੜੀ ਰਾਜਿਆਂ ਨੂੰ ਗਵਾਲੀਅਰ ਦੇ ਕਿਲ੍ਹੇ ਤੋਂ ਛੁਡਾ ਕੇ ਲਿਆਏ ਸੀ ਤੇ ਉਸ ਟਾਈਮ ਸਿੱਖ ਸੰਗਤ ਨੇ ਜਦੋਂ ਗੁਰੂ ਸਾਹਿਬ ਅੰਮ੍ਰਿਤਸਰ ਪਹੁੰਚੇ ਸੀ ਤਾਂ ਸਿੱਖ ਸੰਗਤ ਨੇ ਘਿਓ ਦੇ ਦੀਵੇ ਬਾਲੇ ਸੀ ਤੇ ਉਹ ਜਿਹੜਾ ਮਹਾਨ ਚੋਲਾ ਸਾਹਿਬ ਆ ਉਹ ਸਾਡੇ ਕਢਾਣੀ ਕਲਾਂ ਵਿਖੇ ਹੈ ਤੇ ਇਸ ਜਗ੍ਹਾ ਦੇ ਉੱਤੇ ਹੀ ਅਸੀਂ ਅੱਜ ਸਮਾਗਮ ਪੰਥਕ ਪ੍ਰੋਗਰਾਮ, ਇੱਕ ਪੰਥਕ ਵਿਚਾਰਾਂ ਕਰਨ ਦਾ, ਸੰਤ ਮਹਾਂਪੁਰਖ ਇਹਦੇ ਵਿੱਚ ਸਾਰੇ ਹੀ ਸੰਤ ਮਹਾਂਪੁਰਖ ਬੁਲਾਏ ਗਏ ਸੀ ਵੱਖ-ਵੱਖ ਸੰਪਰਦਾਵਾਂ ਦੇ। ਤੇ ਅੱਜ ਜਦੋਂ ਅਸੀਂ ਉੱਥੇ ਪ੍ਰੋਗਰਾਮ ਦੇ ਲਈ ਇਕੱਠੇ ਹੋਏ ਤਾਂ ਉਹ ਕਿਉਂਕਿ ਗੁਰਦੁਆਰਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਅਧੀਨ ਹੈ ਤੇ ਉੱਥੋਂ ਦੇ ਮੈਨੇਜਰ ਸਾਹਿਬ ਨੇ ਇਹ ਗੱਲ ਕਹੀ ਕਿ ਤੁਸੀਂ ਇੱਥੇ ਇਹ ਪ੍ਰੋਗਰਾਮ ਨਹੀਂ ਕਰ ਸਕਦੇ ਤੇ ਉਹਨਾਂ ਨੇ ਬਿਲਕੁਲ ਸਾਫ਼ ਮਨਾ ਕਰ ਦਿੱਤਾ, ਜਦੋਂ ਕਿ ਗੁਰੂ ਦਾ ਅਦਾਰਾ ਹੈ, ਗੁਰੂ ਜਿੱਥੇ ਗੁਰੂ ਗ੍ਰੰਥ ਸਾਹਿਬ ਸੁਸ਼ੋਭਿਤ ਹੈ ਉਹ ਕਿਸੇ ਪਾਰਟੀ ਦਾ ਨਹੀਂ ਹੁੰਦਾ, ਕਿਸੇ ਜਥੇਬੰਦੀ ਦਾ ਨਹੀਂ ਹੁੰਦਾ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਗੁਰੂ ਪਿਆਰੀ ਸਾਧ ਸੰਗਤ, ਜੋ ਗਵਾਲੀਅਰ ਦੇ ਕਿਲੇ ਦੇ ਵਿੱਚੋਂ ਮੀਰੀ ਪੀਰੀ ਦੇ ਮਾਲਕ ਸਾਹਿਬ ਸ੍ਰੀ ਹਰਗੋਬਿੰਦ ਪਾਤਸ਼ਾਹ ਬਵੰਜਾ ਰਾਜਿਆਂ ਨੂੰ ਖਲਾਸ ਕਰਾ ਕੇ ਬਵੰਜਾ ਕਲੀਆਂ ਦਾ ਚੋਲਾ ਉੱਥੋਂ ਆ ਕੇ ਇਸ ਕਢਾਣੀ ਸਾਹਿਬ ਦੇ ਪਵਿੱਤਰ ਸਥਾਨ ਤੇ ਰੱਖਿਆ। ਉਹ ਉੱਥੇ ਪ੍ਰੋਗਰਾਮ ਲਿਖਿਆ ਗਿਆ ਸੀ, ਸਾਡੇ ਇਲਾਕੇ ਦੇ ਵਿਧਾਇਕ ਸਾਰੇ ਮਹਾਂਪੁਰਖਾਂ ਨੇ ਇਕੱਤਰ ਹੋ ਕੇ ਉਹਨੂੰ ਨਾ ਚੰਗਾ ਸਮਝਦੇ ਹੋਏ, ਕਿਉਂਕਿ ਜਿਸ ਨੂੰ ਆਪ ਖੁਆਏ ਕਰਤਾ ਖੁਸ਼ ਲਏ ਚੰਗਿਆਈ, ਚੰਗੇ ਗੁਣ ਵੀ ਉਹਨਾਂ ਨੂੰ ਚੰਗੇ ਨਹੀਂ ਲੱਗਦੇ। ਸੋ ਇਹ ਲਿਖਿਆ ਗਿਆ ਪ੍ਰੋਗਰਾਮ, ਮਹਾਂਪੁਰਖ ਸਾਰੇ ਨਾਲ ਹੋਣਗੇ। ਗਵਾਲੀਅਰ ਦੇ ਕਿਲੇ ਤੋਂ ਨਗਰ ਕੀਰਤਨ ਲੈ ਕੇ ਆਉਣਾ ਤੇ ਬਹੁਤ ਚੜ੍ਹਦੀਆਂ ਕਲਾਂ ਦੇ ਨਾਲ ਅੱਗੇ ਵਾਸਤੇ ਜੋ ਵੀ ਹੋ ਸੰਗਤਾਂ ਹੋਏ ਇਕੱਤਰ ਮਿਲੋ ਮੇਰੇ ਭਾਈ, ਦੁਬਿਧਾ ਦੂਰ ਕਰੋ ਲਿਵ ਲਾਏ, ਹਰ ਨਾਮੇ ਕੀ ਹੋ ਹੋ ਜੋੜੀ ਗੁਰਮੁਖ ਵੇ ਸਫਾ ਵਸਾਏ। ਏਕਾ ਕੁੱਲੀਆਂ ਸਵਰਗ ਬਣਾ ਦਿੰਦਾ, ਫੁੱਟ ਦਿੰਦੀ ਆ ਢਾਹ ਚਵਾਰਿਆਂ ਨੂੰ। ਚੱਪੂ ਜੇਕਰ ਦੋਏ ਮਜ਼ਬੂਤ ਹੋਵਣ ਕਿਸ਼ਤੀ ਟੁੰਬਦੀ ਜਾ ਕਿਨਾਰਿਆਂ ਨੂੰ। ਦਾਲ ਦਲੀ ਰਿੰਨਣ ਦੇ ਕੰਮ ਆਉਂਦੀ ਜੇਕਰ ਬੀਜੇ ਕਦੇ ਨਹੀਂ ਉੱਗ ਸਕਦੀ। ਦੋ ਧੜਿਆਂ 'ਚ ਰਹਿ ਕੇ ਖਾਲਸਾ ਜੀ ਕਦੇ ਬੈਰੀ ਤੇ ਤੜੀ ਨਹੀਂ ਪੁੱਗ ਸਕਦੀ।
ਇਕੱਤਰਤਾ ਮਿਲਵੇ ਕੀ ਮਹਿਮਾ ਵਰਨਾ ਸਕੋ ਨਾਨਕ ਪਰੇ ਪ੍ਰੀਲਾ। ਸਾਰੇ ਸਹਿਯੋਗ ਦੇ ਕੇ ਇਕੱਤਰਤਾ ਦੇ ਨਾਲ ਜਿਹੜੇ ਇਹ ਮਾੜੇ ਕਰਮਾਂ ਵਾਲੇ ਨਹੀਂ ਚਾਹੁੰਦੇ, ਕਿਉਂਕਿ ਉਹ ਲੋਚਣ ਉਹਨਾਂ ਗੁਣਾਂ ਨੂੰ ਹੰਕਾਰ ਸੜੰਦੇ, ਪੇੜ ਮੰਡਾਹੂ ਕੱਟਿਆ ਤੇ ਡਾਲ ਸਕੰਦੇ। ਉਹਨਾਂ ਦੇ ਭਾਗਾਂ ਵਿੱਚ ਜਿਹਨੂੰ ਕ- ਖੁੱਸ ਲੈ ਚੰਗਿਆਈ, ਖੱਜਲ ਖੁਆਰੀਆਂ ਪਰਮੇਸ਼ਰ ਉਹਨਾਂ ਦੇ ਪੱਲੇ ਪਾ ਦਿੰਦਾ। ਆਓ ਜੜਾਂ ਨੂੰ ਇਹਨਾਂ ਦੇ ਸਿਉਂਕ ਲੱਗੀ ਹੋਈ ਹੈ, ਗਿਰਨ ਵਾਲੀ ਨੇ, ਕੋਈ ਗੱਲ ਨਹੀਂ, ਕਰ ਲਓ ਮਨ ਆਈਆਂ ਜਿਹੜੀਆਂ ਕਰਨੀਆਂ ਨੇ, ਤੁਹਾਡੀਆਂ ਚ ਹੋਣੀਆਂ ਨਹੀਂ ਵਾਲੀਆਂ। ਆਓ ਪਿਆਰ ਦੇ ਨਾਲ ਆਪਦੇ ਆਪ ਇਹਨਾਂ ਨੂੰ ਮੱਤ ਆਉਣੀ ਚਾਹੀਦੀ ਹੈ। ਕੀ ਇਹਨਾਂ ਦੀ ਅੱਠ ਹਜ਼ਾਰ ਵੋਟ? ਤੁਸੀਂ ਗੁਰੂ ਘਰਾਂ ਤੇ ਮੱਲਾਂ ਮੱਲੀ ਬੈਠੇ ਹੋ, ਤੁਹਾਡੀਆਂ ਮ- ਹੁਣ ਨੈਣੇ ਮਹੰਤ ਮੰਗ ਹੁਣ ਤੁਹਾਨੂੰ ਕੱਢਣਾ ਪਊਗਾ, ਆਪਦੇ ਆਪੇ ਛੱਡਣੇ ਸ਼ੁਰੂ ਕਰ ਦਿਓ। ਕਲੋਟੇ ਸੋਪ ਚੱਕ ਕੇ ਇਕੱਠੇ ਕਰ ਲਓ, ਕਿਉਂਕਿ ਜਿਹੜੇ ਬੱਚੇ ਅੱਧੀ ਛੁੱਟੀ ਮੁੜੇ ਆਉਣ ਉਹ ਪਾਸ ਨਹੀਂ ਹੁੰਦੇ। ਹੁਣ ਤੁਸੀਂ ਅੱਧੀ ਛੁੱਟੀ ਲਾ ਕੇ ਹਿਚਕੀਆਂ ਜਾਂ ਖਾਣ, ਹੁਣ ਤੁਸੀਂ ਆਪਦੇ ਆਪ ਨੂੰ ਸੋਚ ਲਓ, ਚੰਗੇ ਕੰਮਾਂ ਨੂੰ ਵੀ ਰੋੜਾ ਬਣਦੇ ਹੋ। ਕਿਉਂਕਿ ਆਓ ਪਿਆਰ ਦੇ ਨਾਲ ਸਾਰੇ ਇਕੱਤਰ ਹੋ ਕੇ ਇਸ ਸਾਡੇ ਵਿਧਾਇਕ ਦੇ ਨਾਲ ਚੰਗੇ ਸ਼ੁਭ ਕਾਰਜ ਨੂੰ ਪਰਉਪਕਾਰਾਂ ਦੇ ਨ- ਕਰਦਿਆਂ ਮਹਾਂਪੁਰਖਾਂ ਨੇ ਇਹ ਜੋ ਸੇਧ ਦਿੱਤੀ ਹੈ, ਇਹਦੇ ਨਾਲ ਸਹਿਯੋਗ ਦੇਣ ਦੀ ਕਿਰਪਾਲਤਾ ਕਰਨੀ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਆਪਣੇ ਪ੍ਰੋਗਰਾਮ ਲਿਖਿਆ ਜਾ ਰਿਹਾ ਗਵਾਲੀਅਰ ਦੇ ਕਿਲ੍ਹੇ ਤੋਂ ਲੈ ਕੇ ਅੰਮ੍ਰਿਤਸਰ ਦਾ ਇਤਿਹਾਸ ਨੂੰ, ਕਿਸ ਤਰ੍ਹਾਂ ਦੇਖਦੇ ਹੋ ਸਾਰਾ?
ਪਰਮ ਸਤਿਕਾਰਯੋਗ ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤਾਂ ਨੂੰ ਬੇਨਤੀ ਕੀਤੀ ਜਾਂਦੀ ਹੈ, ਮਨ ਚਾਉ ਭਇਆ ਪ੍ਰਭ ਆਗਮ ਸੁਣਿਆ। ਧੰਨ ਧੰਨ ਗੁਰੂ ਹਰਗੋਬਿੰਦ ਪਾਤਸ਼ਾਹ ਮੀਰੀ ਪੀਰੀ ਦੇ ਮਾਲਕ, ਅੱਜ ਉਹਨਾਂ ਦੇ ਚਾਅ ਦੇ ਵਿੱਚ ਸੰਗਤਾਂ ਇਕੱਠੀਆਂ ਹੋਈਆਂ। ਗਿੱਦੜੀ ਪਿੰਡ ਤੋਂ ਆਣ ਕੇ ਛੇਵੇਂ ਪਾਤਸ਼ਾਹ ਨੇ ਕਢਾਣੀ ਸਾਹਿਬ ਦੇ ਵਿੱਚ ਚਰਨ ਪਾਏ। ਉਹ ਚਰਨ ਪਾਉਣ ਦੀ ਖੁਸ਼ੀ ਦੇ ਵਿੱਚ ਸੰਗਤਾਂ ਨੇ ਬੇਅੰਤ ਮਹਾਂਪੁਰਖ ਇਕੱਠੇ ਹੋਏ ਆ। ਮਹਾਂਪੁਰਖਾਂ ਨੇ ਸੋਚਿਆ ਬਈ ਮਹਾਰਾਜ ਛੇਵੇਂ ਪਾਤਸ਼ਾਹ ਦੇ ਇੱਥੇ ਬਵੰਜਾ ਕਲੀ ਦਾ ਚੋਲਾ ਪਿਆ ਹੈ, ਇੱਥੇ ਛੇਵੇਂ ਪਾਤਸ਼ਾਹ ਦੇ ਹੱਥਾਂ ਦੀ ਪੰਜ ਗ੍ਰੰਥ।